ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ। ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ।
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ। ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ।
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ, ਹਾਂਜੀ ਸਰ।
ਕਮਾਲ।
ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਵਾਹ ਵਾਹ।
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਮਿਹਰਬਾਨੀ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ thank you sir.
Good luck, good luck.
ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ। ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ।
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ। ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ।
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ, ਹਾਂਜੀ ਸਰ।
ਕਮਾਲ।
ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਵਾਹ ਵਾਹ।
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਮਿਹਰਬਾਨੀ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ thank you sir.
Good luck, good luck.
ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ। ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ।
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ। ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ।
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ, ਹਾਂਜੀ ਸਰ।
ਕਮਾਲ।
ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਵਾਹ ਵਾਹ।
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਮਿਹਰਬਾਨੀ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ thank you sir.
Good luck, good luck.
ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ। ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ।
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ। ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ।
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ੍ਹ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ, ਹਾਂਜੀ ਸਰ।
ਕਮਾਲ।
ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਵਾਹ ਵਾਹ।
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਮਿਹਰਬਾਨੀ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ thank you sir.
Good luck, good luck.
ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਰਾਹੁਲ ਸ਼ਰਮਾ, ਪਿੰਡ ਫਤਿਹਗੜ੍ਹ ਪੰਜਗਰਾਈਆਂ, ਡਿਸਟ੍ਰਿਕਟ ਸੰਗਰੂਰ ਤੋਂ ਆਇਆ ਸਰ ਮੈਂ। ਜਿੱਦਾਂ ਉਹ ਸਿਸਟਰ ਸਰ ਕਹਿ ਰਹੇ ਸੀ ਵੀ ਯੂਥ ਬਾਹਰ ਜਾ ਰਿਹਾ, ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਯੁਕਤੀ ਪੱਤਰ ਲੈਣ।
ਅੱਛਾ।
ਹਾਂਜੀ ਹਾਂ ਸਰ, ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜੀ ਇਹ।
ਕਿੱਥੇ ਚਲਾ ਗਿਆ ਸੀ?
ਮੈਂ ਇਟਲੀ ਗਿਆ ਸੀ ਸਰ।
ਅੱਛਾ, ਫਿਰ ਜਦੋਂ ਪਤਾ ਲੱਗਿਆ ਵੀ
ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ। ਮੈਂ ਘਰੇ ਹਲੇ ਗਿਆ ਨਹੀਂ ਸਰ।
ਉਹ ਅੱਛਾ।
ਹਾਂਜੀ, ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ, ਕੱਲ ਹੀ ਆਇਆ ਹਲੇ ਮੈਂ ਚੰਡੀਗੜ੍ਹ। ਹਾਂ ਹਾਂਜੀ ਸਰ।
ਕਮਾਲ।
ਦਿੱਲੀ ਤੋਂ ਸਿੱਧਾ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ।
ਵਾਹ ਵਾਹ।
ਹਾਂ, ਹੁਣ ਨਿਯੁਕਤੀ ਪੱਤਰ ਲੈ ਕੇ ਜਾਊਂਗਾ ਸਰ। ਇਹ ਸਭ ਤੁਹਾਡੀ ਸਰਕਾਰ ਦੀ ਬਦੌਲਤ ਹੀ ਹੋਇਆ ਸਰ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।
ਬਹੁਤ ਮਿਹਰਬਾਨੀ।
ਮੇਰੇ ਤੇ ਮੇਰੇ ਪਰਿਵਾਰ ਵੱਲੋਂ thank you sir. ਬਹੁਤ ਬਹੁਤ।
ਗੁੱਡ ਲੱਕ, Good luck.
ਬਹੁਤ ਬਹੁਤ ਸ਼ੁਕਰੀਆ ਜੀ।